ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Seva Society Punjab ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ ਬਹੁਤ ਬਹੁਤ ਧੰਨਵਾਦ ਹੈ। ਕਿਚਨਰ ਵਾਟਰਲੂ ਦੀ ਜਿਹੜੀ ਸਮੂਹ ਸਤ ਸੰਗਤ ਹੈ, ਵੀਰ ਹਰਜੀਤ ਸਿੰਘ ਬਾਠ ਉਹਨਾਂ ਦਾ ਫਰੈਂਡ ਸਰਕਲ, ਦੋਸਤ ਮਿੱਤਰ ਉਹਨਾਂ ਦੇ, ਜੋ ਕਿ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਮੁੱਖ ਰੱਖ ਕੇ ਆਪਣਾ ਦਸਵੰਧ ਆ ਜਿਹੜਾ ਵੰਡ ਕੇ ਛਕਦੇ ਆ। ਕਾਫੀ ਲੰਮੇ ਚਿਰ ਤੋਂ ਬਹੁਤ ਸਾਰੇ ਜਿਹੜੇ ਸਟੂਡੈਂਟ ਆ ਉਹਨਾਂ ਦੇ ਲਾਹਾ ਲੈ ਰਹੇ ਆ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਬੱਚੀ ਕੋਮਲਪ੍ਰੀਤ ਕੌਰ ਹੈ, ਪੁੱਤਰੀ ਰੇਸਮ ਸਿੰਘ, ਵਾਸੀ ਮੌੜ ਪਟਿਆਲਾ। ਤੇ ਬੱਚੀ ਨੂੰ ਅਸੀਂ ਕਾਫੀ ਚਿਰ ਤੋਂ ਜਿਹੜੀ ਹੈਗੀ ਆ ਐਲ ਐਲ ਬੀ ਕਰਵਾਈ ਆ। ਬੱਚੀ ਜਿਹੜੀ ਜੁਡੀਸ਼ਰੀ ਦੀ ਅੱਗੇ ਤਿਆਰੀ ਕਰ ਰਹੀ ਹੈ। ਹੋਰ ਮਾਲਕ ਇਹਦੀ ਮਿਹਨਤ ਨੂੰ ਫਲ ਲਾਵੇ, ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਆਮ ਮਜ਼ਦੂਰੀ ਵਾਲੇ ਪਰਿਵਾਰ ਨੂੰ ਬਹੁਤ ਔਖਾ ਹੋ ਜਾਂਦਾ ਇਹਨਾਂ ਦੀ ਮਹਿੰਗੀ ਪੜ੍ਹਾਈ, ਚਾਹੇ ਐਮ ਬੀ ਬੀ ਐਸ ਹੋਵੇ, ਐਲ ਐਲ ਬੀ ਹੋਵੇ, ਬੀ ਐਡ ਹੋਵੇ, ਡਬਲ ਐਮ ਏ, ਕੋਈ ਵੀ ਜਿਹੜੀ ਡਿਗਰੀ ਹੈ, ਆਮ ਮਜ਼ਦੂਰੀ ਵਾਲੇ ਪਰਿਵਾਰ ਨੂੰ ਬਹੁਤ ਔਖਾ ਹੋ ਜਾਂਦਾ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਹੜੇ ਦਸਵੰਧ ਨੂੰ ਵੰਡ ਕੇ ਛਕਦੇ ਆ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਜਿਹੜੇ ਲੋੜਵੰਦ ਬੱਚੇ ਹੁੰਦੇ ਆ, ਪੜ੍ਹਨਾ ਚਾਹੁੰਦੇ ਆ, ਕੁਛ ਬਣਨਾ ਚਾਹੁੰਦੇ ਆ, ਉਹਨਾਂ ਦੇ ਸੁਪਨੇ ਜਿਹੜੇ ਸਾਕਾਰ ਹੋ ਜਾਂਦੇ ਆ। ਕਾਫੀ ਲੰਮੇ ਚਿਰ ਤੋਂ ਤੇ ਪੰਜ ਸਾਲ ਦਾ ਕੋਰਸ ਆ, ਉਹ ਤੋਂ ਬਾਅਦ ਬੱਚੀ ਜਿਹੜੀ ਅੱਗੇ ਦੀ ਤਿਆਰੀ ਕਰ ਰਹੀ ਹੈ, ਉਹ ਅਸੀਂ ਕਰਵਾ ਚੁੱਕੇ ਹਾਂ। ਬੱਚੀ ਦੀ ਵਧੀਆ ਜਿਹੜੀ ਪੜ੍ਹਾਈ ਚੱਲ ਰਹੀ ਹੈ ਵੀਰ ਹਰਜੀਤ ਸਿੰਘ ਬਾਠ ਉਹਨਾਂ ਦੇ ਫਰੈਂਡ ਸਰਕਲ ਦੇ ਸਹਿਯੋਗ ਦੇ ਨਾਲ। ਹਰੇਕ ਮੰਥਲੀ, ਹਰੇਕ ਮਹੀਨੇ ਦੇ ਜਿਹੜੇ ਪਹਿਲੇ ਹਫ਼ਤੇ ਜਿਹੜੀਆਂ ਫੀਸਾਂ ਅਸੀਂ ਦਿੰਦੇ ਹਾਂ, ਤਾਂ ਕਿ ਬੱਚੇ ਬੇਫਿਕਰ ਹੋ ਕੇ ਜਿਹੜੀ ਪੜ੍ਹਾਈ ਕਰ ਸਕਦੇ ਆ। ਅੱਜ ਫੇਰ ਅਸੀਂ ਜਿਹੜੀ ਹੈਗੀ ਹੈ ਅਠਾਈ ਜਿਹੜੀ ਮਾਰਚ ਨੂੰ ਅਸੀਂ ਇਹ ਫੀਸ ਦੇ ਰਹੇ ਹਾਂ, ਤਾਂ ਕਿ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਪਏ। ਪੁੱਤ, ਕਿੱਦਾਂ ਚੱਲ ਰਹੀ ਹੈ ਸਟੱਡੀ?
ਸਟੱਡੀ ਵੀ ਵਧੀਆ ਚੱਲ ਰਹੀ ਹੈ ਜੀ, ਮੈਂ ਪ੍ਰੈਕਟਿਸ ਕਰਦੀ ਹਾਂ ਬਠਿੰਡੇ।
ਬਠਿੰਡੇ ਪ੍ਰੈਕਟਿਸ ਕਰ ਕੋਈ ਚੈਂਬਰ ਵਗੈਰਾ ਲਾਇਆ ਜਾਂ ਕਿਸੇ ਵਕੀਲ ਕੋਲ?
ਹਾਂਜੀ। ਸੀਨੀਅਰ ਕੋਲ, ਹਾਂਜੀ।
ਅੱਛਾ, ਸੀਨੀਅਰ ਵਕੀਲ ਕੋਲੇ ਤੁਸੀਂ ਬਠਿੰਡੇ ਉਹ ਕਰ ਰਹੇ ਹੋ।
ਹਾਂਜੀ। ਹਾਂਜੀ।
ਠੀਕ, ਕਿੱਦਾਂ ਲੱਗ ਰਿਹਾ ਵੀ?
ਵਧੀਆ ਲੱਗ ਰਿਹਾ, ਸਿੱਖਣ ਨੂੰ ਮਿਲ ਰਿਹਾ।
ਅੱਛਾ, ਬਹੁਤ ਸਿੱਖਣ ਨੂੰ ਮਿਲ ਰਿਹਾ। ਤੇ ਜਿਹੜੀ ਇਹ ਜੁਡੀਸ਼ਰੀ ਦੀ ਜਾਂ ਆਈ ਪੀ ਐਸ ਦੀ ਉਹ ਹੁੰਦੀ ਹੈ ਨਾ, ਉਹਦੇ ਪੇਪਰ ਵਗੈਰਾ ਕਦੋਂ ਆ ਜਾਂ ਹੋ ਗਏ ਜਾਂ?
ਨਹੀਂ ਨਹੀਂ ਜੀ, ਤਿਆਰੀ ਕਰਦੀ ਹਾਂ।
ਅੱਛਾ, ਤਿਆਰੀ ਕਰ ਰਹੇ ਹੋ ਜੀ ਅੱਗੇ। ਮਾਲਕ ਸਿੰਘੋ ਫਲ ਲਾਵੇ ਬੱਚੇ ਦੀ ਭਾਵਨਾ ਨੂੰ। ਆਸ ਕਰਦੇ ਹਾਂ ਜਿਵੇਂ ਅੱਗੇ ਬਹੁਤ ਸਾਰੇ ਲੋੜਵੰਦ ਬੱਚੇ ਜੱਜ ਬਣੇ ਆ, ਇਹ ਬੱਚੀ ਵੀ ਬਣੇ, ਤਾਂ ਕਿ ਤੁਹਾਡਾ, ਆਪਣੇ ਮਾਂ-ਬਾਪ ਦਾ, ਆਪਣੇ ਟੀਚਰਾਂ ਦਾ, ਆਪਣੇ ਪਿੰਡ ਦਾ ਨਾਂ ਰੋਸ਼ਨ ਕਰੇ, ਇਹੀ ਆਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।